ਸਤਿ ਸ੍ਰੀ ਅਕਾਲ ਸਾਥੀਓ, ਅੱਜ ਅਸੀਂ ਜਾਣਾਂਗੇ ਮੇਰੇ ਸੋਹਣੇ ਪੰਜਾਬ ਬਾਰੇ। ਪੰਜਾਬ ਦਾ ਮਤਲਬ ਹੈ ਪੰਜ ਦਰਿਆਵਾਂ ਦੀ ਧਰਤੀ: ਬਿਆਸ, ਚਿਨਾਬ, ਜਿਹਲਮ, ਰਾਵੀ ਅਤੇ ਸਤਲੁਜ। ਇਹ ਦਰਿਆ ਪੰਜਾਬ ਦੀ ਜ਼ਿੰਦਗੀ ਨੂੰ ਖੁਸ਼ਹਾਲ ਅਤੇ ਸਮਰੱਥ ਬਣਾਉਂਦੇ ਹਨ। ਇਸ ਧਰਤੀ ਦੀ ਖੂਬਸੂਰਤੀ ਅਤੇ ਲੋਕਾਂ ਦੀ ਮਿਹਨਤ ਦੇ ਕਹਾਣੀ ਅੱਗੇ ਸੁਣੀਏ। ਪੰਜਾਬ ਦੇ ਦਰਿਆਵਾਂ ਨੇ ਇਸ ਧਰਤੀ ਨੂੰ ਖੇਤੀ ਲਈ ਬਿਹਤਰੀਨ ਬਣਾਇਆ ਹੈ। ਇੱਥੇ ਕਿਸਾਨ ਆਪਣੀ ਮਿਹਨਤ ਨਾਲ ਅਨਾਜ, ਗੰਨਾ ਅਤੇ ਹੋਰ ਫਸਲਾਂ ਉਗਾਉਂਦੇ ਹਨ। ਇੱਕ ਕਿਸਾਨ ਸਵੇਰੇ ਸੂਰਜ ਚੜ੍ਹਦੇ ਹੀ ਖੇਤਾਂ ਵਿੱਚ ਆਪਣੀ ਫਸਲ ਦੀ ਦੇਖਭਾਲ ਕਰਦਾ ਹੈ। ਉਹ ਵਾਹਿਗੁਰੂ ਦੀ ਪ੍ਰਾਰਥਨਾ ਕਰਦਾ ਹੈ ਕਿ ਸਾਡੀ ਮਿਹਨਤ ਸਫਲ ਹੋਵੇ। ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਧੀਰਜ ਅਤੇ ਮਿਹਨਤ ਨਾਲ ਅੱਗੇ ਵਧੋ। ਪੰਜਾਬੀ ਭਾਸ਼ਾ ਸਾਡੀ ਸਭ ਤੋਂ ਵੱਡੀ ਸ਼ਾਨ ਹੈ। ਸਾਡੇ ਗੀਤ, ਨਾਚ ਅਤੇ ਭੰਗੜਾ ਸਾਡੇ ਸੱਭਿਆਚਾਰ ਦੀ ਪਹਿਚਾਣ ਹਨ। ਲੋਹੜੀ, ਬੈਸਾਖੀ ਅਤੇ ਹੋਰ ਤਿਉਹਾਰ ਸਾਡੇ ਪਰਿਵਾਰਾਂ ਨੂੰ ਜੋੜਦੇ ਹਨ। ਚਲੋ ਇੱਕ ਝਲਕ ਭੰਗੜਾ ਵੀ ਦੇਖੀਏ। ਪੰਜਾਬ ਸਿੱਖ ਧਰਮ ਦਾ ਮੱਠ ਹੈ। ਗੁਰੂ ਨਾਨਕ ਦੇਵ ਜੀ ਅਤੇ ਹੋਰ ਗੁਰੂਆਂ ਨੇ ਇੱਥੇ ਸਿੱਖੀ ਦੀ ਬੇਨਹਾ ਸਿਖਲਾਈ ਦਿੱਤੀ। ਗੁਰਦੁਆਰੇ ਸਾਨੂੰ ਸੇਵਾ, ਸੱਚਾਈ ਅਤੇ ਪਿਆਰ ਸਿਖਾਉਂਦੇ ਹਨ। ਇੱਕ ਦਿਨ ਗੁਰੂ ਨਾਨਕ ਦੇਵ ਜੀ ਨੇ ਸਿੱਖਿਆ ਦਿੱਤੀ ਕਿ ਨਾਮ ਜਪਣਾ ਅਤੇ ਸੇਵਾ ਸਾਡਾ ਸੱਚਾ ਰਾਹ ਹੈ। ਸਾਨੂੰ ਹਰ ਦਿਨ ਇਹ ਸਿਖਲਾਈ ਮਨ ਵਿੱਚ ਰੱਖਣੀ ਚਾਹੀਦੀ ਹੈ। ਪੰਜਾਬ ਵਿੱਚ ਹਰ ਦਿਨ ਖੁਸ਼ੀ ਅਤੇ ਮਹਿਮਾਨਦਾਰੀ ਨਾਲ ਭਰਪੂਰ ਹੁੰਦਾ ਹੈ। ਸਵੇਰੇ ਚਾਹ ਪੀਣ ਅਤੇ ਪਰਿਵਾਰ ਨਾਲ ਗੱਲਾਂ ਕਰਨ ਦੀ ਰਿਵਾਇਤ ਹੈ। ਬੱਚੇ ਸਕੂਲ ਜਾਂਦੇ ਹਨ ਅਤੇ ਸਿੱਖੀ ਦੀ ਸਿੱਖਿਆ ਵੀ ਮਿਲਦੀ ਹੈ। ਮਾਂ-ਬਾਪ ਬੱਚਿਆਂ ਨੂੰ ਸੱਚ ਬੋਲਣਾ, ਬਜ਼ੁਰਗਾਂ ਦੀ ਇੱਜ਼ਤ ਕਰਨੀ ਅਤੇ ਦਇਆਵਾਨ ਬਣਨਾ ਸਿਖਾਉਂਦੇ ਹਨ। ਪੰਜਾਬੀ ਹੋਣਾ ਮਾਣ ਦੀ ਗੱਲ ਹੈ। ਸਾਡੀ ਪੱਗ, ਲਹਿੰਗਾ ਅਤੇ ਸੱਭਿਆਚਾਰ ਸਾਡੀ ਪਹਿਚਾਣ ਹਨ। ਸਾਡੇ ਗੀਤ, ਨਾਚ ਅਤੇ ਸਵਾਦਲੇ ਖਾਣੇ ਦੁਨੀਆ ਭਰ ਵਿੱਚ ਮਸ਼ਹੂਰ ਹਨ। ਅਸੀਂ ਆਪਣੇ ਵਿਰਸੇ ਨੂੰ ਪਿਆਰ ਕਰਦੇ ਹਾਂ ਅਤੇ ਅੱਗੇ ਵਧਾ ਰਹੇ ਹਾਂ। ਆਓ ਦੁਆ ਕਰੀਏ ਕਿ ਵਾਹਿਗੁਰੂ ਸਾਡੇ ਰਾਹ ਨੂੰ ਸਦਾ ਰੌਸ਼ਨ ਕਰੇ। ਪੰਜਾਬ ਦੀ ਧਰਤੀ ਹਮੇਸ਼ਾ ਹਰੀ ਭਰੀ ਰਹੇ। ਸਾਡੀ ਭਾਸ਼ਾ, ਸੱਭਿਆਚਾਰ ਤੇ ਸਿੱਖੀ ਸਦਾ ਜ਼ਿੰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਕਿਰਪਾ ਕਰਕੇ Like ਕਰੋ, ਆਪਣੇ ਦੋਸਤਾਂ ਨਾਲ Share ਕਰੋ ਅਤੇ ਸਾਡੇ ਚੈਨਲ Khalsa Virsa ਅਧਿਕਾਰਿਕ ਨੂੰ Subscribe ਕਰਨਾ ਨਾ ਭੁੱਲੋ। ਤੁਹਾਡੇ ਸਹਿਯੋਗ।